ਹੋਰ ਕ੍ਰਿਸ਼ਨ, ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਕਿੰਨੀ ਉਮਰ ਹੋ ਗਈ ਝੋਟੀ ਦੀ?
ਝੋਟੀ ਦੀ 2.75 ਸਾਲ।
2.75 ਸਾਲ।
ਹਾਂਜੀ ਬਾਈ।
ਆਪਣੇ ਘਰ ਦੀ ਹੈ?
ਬਿਲਕੁਲ ਘਰ ਦੀ, ਆਪਣੇ ਘਰ ਦਾ ਜਨਮ ਹੈ। ਹੋਰ ਦੱਸ।
ਠੀਕ ਹੈ। ਇਹਦੀ ਮਾਂ ਦਾ ਕੀ ਰਿਕਾਰਡ ਹੈ?
ਮਾਂ ਦਾ ਇਹਦਾ 18.5 ਕਿਲੋ ਦੁੱਧ ਚੋਇਆ।
ਠੀਕ ਹੈ।
ਲਿਆਂਦੀ ਤੀ ਵੀਰੇ ਬਾਗੜੀਆਂ ਤੋਂ ਇਹਦੀ ਮਾਂ।
ਠੀਕ ਹੈ।
ਇਹ ਉਦੇ ਮੰਨ ਲੈ ਵੀ ਗੱਬਣ ਦਾ ਸੌਦਾ ਕਰ ਲਿਆ ਤੀ, ਰਾਤ ਨੂੰ ਸੂਪੀ, ਇਹ ਬੱਚਾ ਉਹਦੇ ਮਗਰ ਸੀ।
ਠੀਕ ਹੈ। ਕਿਹੜੇ ਸੀਮਨ ਦੀ ਇਹ ਕੱਟੀ ਆਪ?
ਆਪ ਹੈ 29 ਦੀ।
ਠੀਕ ਹੈ। ਉਮਰ 2.75 ਸਾਲ।
ਉਮਰ 2.75 ਸਾਲ।
ਫਿਰ ਇਹਦੇ ਅੱਗੇ ਕਿਹੜਾ ਟੀਕਾ ਲਵਾਇਆ?
ਇਹਦੇ ਵੀਰੇ ਆਪਣਾ ਨਵਾਬ ਦਾ ਬੱਚਾ।
ਠੀਕ ਹੈ। ਕੀ ਆਇਆ ਹੁਣ?
ਨਵਾਬ ਦਾ ਕੱਟਾ ਵੀਰੇ।
ਕੱਟਾ ਆਇਆ।
ਹਾਂਜੀ।
ਠੀਕ ਹੈ। ਸਾਂਭ ਸੰਭਾਲ ਬਾਰੇ ਦੱਸ ਮਾੜਾ ਜਿਹਾ ਇਹਦਾ।
ਸਾਂਭ ਸੰਭਾਲ ਵੀਰੇ ਘਰੇਲੂ ਹੈ ਬਸ, ਦਾਣਾ ਪੱਕਾ।
ਠੀਕ ਹੈ।
ਹਾਂਜੀ।
ਇਹ 2.75 ਸਾਲ ਦੀ ਸੂਪੀ।
ਹਾਂਜੀ ਬਾਈ।
ਤੇ ਆਮ ਪਿੰਡਾਂ 'ਚ ਜਿਹੜੇ ਲੋਕ ਨੇ ਉਹ ਡਾਕਟਰਾਂ ਮਗਰ ਹੁੰਦੇ ਨੇ ਵੀ 3 ਸਾਲ ਦੀ ਸਾਡੀ ਝੋਟੀ ਹੋ ਗਈ, ਕੋਈ ਦਵਾਈ ਲਿਖੋ, ਕੋਈ ਪਾਊਡਰ ਲਿਖੋ ਵੀ ਝੋਟੀ ਜਿਹੜੀ ਦੁੱਧ ਰਲ ਜੇ।
ਉਹ ਵੀਰੇ ਖੁਰਾਕ ਨਹੀਂ ਪਾਉਂਦੇ।
ਤੁਸੀਂ ਸਵਾਈ ਖੜੇ ਹੋ 2.75 ਸਾਲ ਦੀ।
ਉਹ ਵੀਰੇ ਪਤਾ ਕੀ ਚੀਜ਼ ਹੈ, ਫਿਰ ਅਸੀਂ ਨੇ ਐ ਮੰਨ ਲਿਆ ਵੀ ਤੂੰ ਆਪ ਤੋਂ ਕਹਿੰਦੇ ਵੀ ਹਾਂ ਬੱਚੇ ਨੂੰ ਵੀ ਭਾਈ ਜਿਹੜਾ ਘਰੇ ਰੱਖਣਾ ਹੈ।
ਠੀਕ ਹੈ।
ਜੇ ਇਹ ਕੱਟੀ ਦੇਣ ਦੀ, ਫਿਰ ਇਹ ਵਿਕਿਆਊ ਕੋਈ ਨਹੀਂ ਸੀ।
ਠੀਕ ਹੈ। ਫਿਰ ਰੱਖਦਾ?
ਫੇਰ ਰੱਖਦਾ।
ਠੀਕ ਹੈ।
ਮੇਰੇ ਲਵੇ ਉਹ ਝੋਟੀ ਇੱਕ ਹੋਰ ਘਰੂ ਆ ਰਹਿ ਗਈ, ਤਾਂ ਕਰਕੇ ਇਹ ਝੋਟੀ ਮੈਨੂੰ ਵੇਚਣੀ ਪਈ।
ਹੁਣ ਦੁੱਧ ਕਿੰਨਾ ਦੇ ਰਹੀ ਹੈ?
11 ਕਿਲੋ ਹੈ ਵੀਰੇ, 6ਵਾਂ ਦਿਨ ਇਹਨੂੰ ਸੂਈ ਨੂੰ।
ਠੀਕ ਹੈ। ਕੀ ਉਮੀਦ ਕਰਦੇ ਹੋ ਝੋਟੀ ਦੀ?
ਉਮੀਦ ਤਾਂ ਵੀਰੇ ਇਹਦੀ 2.25 ਲੱਖ ਰੁਪਏ।
ਅੱਛਾ।
ਹਾਂਜੀ ਬਾਈ।
ਠੀਕ ਹੈ। ਦੁੱਧ ਦੀ ਕਿੱਥੇ ਤੱਕ ਜਾ ਸਕਦੀ ਹੈ?
ਦੁੱਧ ਐਨ ਕੰਡੇ ਵਾਲਾ 15 ਬਣਿਆ ਦਾਂਗੇ। ਅੱਜ ਤੋਂ ਹਜੇ 6 ਦਿਨ ਤੱਕ।
ਠੀਕ ਹੈ। ਠੀਕ ਹੈ।
ਹਾਂਜੀ।
ਖੁਰਾਕ ਫਿਰ ਚੱਲ ਰਹੀ ਹੈ ਸਟਾਰਟ?
ਹਾਂ, ਹੁਣੇ ਲੈਟੀ ਫੱਕਾ ਦਾ ਹੁਣੇ ਕਰਿਆ ਸਟਾਰਟ।
ਓਕੇ।
ਹਾਂਜੀ।
ਠੀਕ ਹੈ। ਤੇ ਸੂਈ ਵਧੀਆ?
ਬਿਲਕੁਲ ਨਾਰਮਲ।
ਜੇ
ਜੇ ਐਨ ਮੰਨ ਲਓ ਵੀ 3 ਘੰਟਿਆਂ ਦੇ ਵਿੱਚ ਵਿੱਚ।
ਪੂਰਾ ਟਾਈਮ ਲੈ ਕੇ ਸੂਈ ਹੈ?
ਉੱਤੋਂ ਦੀ ਲੰਘਾ ਗਈ ਇਹ, 24 ਨੂੰ ਦਿਨ ਪੂਰੇ ਦੇ ਦੇ, ਮੰਨ ਲਾ ਵੀ ਲੈ ਗਈ ਇਹ 4 ਤਰੀਕ ਨੂੰ, ਪਤਾ ਨਹੀਂ 5 ਤਰੀਕ ਨੂੰ ਸੂਈ ਹੈ।
ਸਿੰਗਾਂ ਸੁੰਗਾਂ ਦੀ ਬਹੁਤ ਵਧੀਆ ਬਣੀ ਹੋਈ ਹੈ।
ਹਾਂ, ਮਾਂ ਵੀ ਇਹਦੀ ਇਹੋ ਜਿਹੀ ਤੀ ਵੀਰੇ।
ਇਹੀ ਜੀ ਦੀ?
ਬਿਲਕੁਲ।
ਠੀਕ ਹੈ।
Same copy.
Okay.
ਆਪਣੇ ਸੂਬੇਦਾਰਾਂ ਦੀ ਕੁੜੀ ਕੋਲੋਂ ਮੰਨ ਲਾ ਵੀ ਬਾਗੜੀਆਂ ਤੋਂ ਇਹਦੀ ਮਾਂ ਆਈ ਤੀ।
ਠੀਕ ਹੈ।
ਤੇ ਇਹ ਆਪਾਂ ਨੇ ਉਦੋਂ ਘਰੇ ਰੱਖ।
ਜਿਹੜੇ ਆਮ ਆਹ ਵੀਡੀਓ ਦੇਖ ਰਹੇ ਨੇ ਵੀਰ, ਤੇ ਉਹ ਵੀ ਕੱਟੀ ਪਾਲਣ ਦੇ ਸ਼ੌਕੀਨ ਨੇ, ਮਾੜਾ ਜਿਹਾ ਉਹਨਾਂ ਬਾਰੇ ਦੱਸੋ ਮਾੜਾ ਜਿਹਾ ਵੀ ਕਿਵੇਂ ਪਾਲੀ ਹੈ ਤੁਸੀਂ ਇਹ?
ਹਾਂਜੀ ਬਾਈ। ਵੀਰੇ ਇੱਕ ਚੀਜ਼ ਹੈ, ਖਾਨਦਾਨ ਦੇਖ ਕੇ ਪਾਲੋ, ਲੋਕਾਂ ਦੀ ਰੀਸ ਚ ਕੱਟੀ ਨਾ ਪਾਲੋ।
ਠੀਕ ਹੈ।
ਜੇ ਪਿੱਛੇ ਮਾਂ ਦਾ ਖਾਨਦਾਨ ਕੋਈ ਲੇਵਾ ਸੋਹਣਾ ਹੈ, ਸਿੰਗ ਵੰਨ ਸੋਹਣਾ, ਤਾਂ ਕੱਟੀ ਪਾਲਣ ਦਾ ਫਾਇਦਾ ਹੈ। ਲੋਕਾਂ ਤੋਂ ਫੜ ਕੇ ਤੇ ਲੋਕਾਂ ਦੀਆਂ ਨਿਗਾਹ ਚ ਆਉਣ ਦਾ ਕੋਈ ਫਾਇਦਾ ਨਹੀਂ ਵੀ ਐਸ ਲੋਟ ਵੀ ਕੱਟੀ ਲੈ ਲਓ ਤੇ ਕੱਟੀ ਪਾਲ ਲਓ।
ਠੀਕ ਹੈ। ਤੇ ਨਸਲ ਸੁਧਾਰ ਬਾਰੇ ਤੁਹਾਡੀ ਕੀ ਰਾਏ ਹੈ?
ਨਸਲ ਸੁਧਾਰ ਵੀਰੇ ਫੇਰੇ ਕੋਈ ਬੰਦੇ ਦੀ ਝੋਲੀ ਭਰੂਗੀ ਕੱਟੀ ਸਾਂਭ ਕੇ।
ਠੀਕ ਹੈ। ਅੱਗੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਗੇ ਵੀ ਇਹੀ ਕਹਾਂਗੇ ਵੀਰੇ, ਚੰਗਾ ਡੰਗਰ ਸਾਂਭੋ, ਜੇ ਸਾਂਭੋਗੇ ਤਾਂ ਕੁਛ ਨਾ ਕੁਛ ਤੁਹਾਡੇ ਮਿਹਨਤ ਪਰਮਾਤਮਾ
ਵਧੀਆ ਵਧੀਆ ਟੀਕੇ ਭਰਾਓ।
ਵਧੀਆ ਟੀਕੇ ਭਰਾਓ।
ਚੰਗੀਆਂ ਚੰਗੀਆਂ ਮੱਝਾਂ ਦੇ ਚੰਗੇ ਟੀਕੇ।
ਉਹਦਾ ਟੀਕਾ ਵਧੀਆ ਸੀਮਨ ਲਵਾਊਗਾ।
ਠੀਕ ਹੈ।
ਅੱਜ ਦਾ 2-400 ਉਦੋਂ 20,000 ਦਾ ਵੱਟਾ ਪਾਊਗਾ।
ਸਹੀ ਗੱਲ ਹੈ।
ਜਦੋਂ ਮਾਂ ਉਹਦੀ ਮੰਨ ਲਾ ਵੀ ਜਦੋਂ ਉਹ ਸੂੰਦੀ ਆਪ।
ਤੁਸੀਂ ਇਹਦੇ ਟੀਕਾ ਆਪ ਭਰਾਇਆ ਫਿਰ ਸਪੈਸ਼ਲ?
ਹਾਂਜੀ ਬਾਈ, ਨਵਾਬ ਦਾ ਟੀਕਾ ਇਹਦੇ।
ਠੀਕ ਹੈ।
ਉਹ ਬੇਸ਼ੱਕ ਕੋਈ ਚਾਹੇ ਆਪਣਾ ਬਲੱਡ ਚੈੱਕ ਕਰਾ ਲੇ, ਹੋਰ ਦੱਸ।
ਠੀਕ ਹੈ, ਉਹ ਕੱਟੇ ਬਾਰੇ ਵੀ ਦਿਖਾ ਦੇ ਵੀਰੇ। ਫਿਰ ਇਹਨੂੰ ਵੀ ਪਾਲੋਗੇ ਜਾਂ ਫਿਰ ਸੇਲ ਤੇ ਇਹ ਮੱਝ?
ਇਹ ਸੇਲ ਤੇ ਆ ਬਾਈ।
ਠੀਕ ਹੈ।
ਜੇ ਦੇਣ ਦੀ ਕੱਟੀ ਤਾਂ ਫੇਰ ਰੱਖਦਾ।
ਫੇਰ ਰੱਖਦੇ?
ਫੇਰ ਰੱਖਦੇ।
ਸ਼ੌਂਕ ਨਾਲ?
ਬਿਲਕੁਲ ਸ਼ੌਂਕ ਨਾਲ।
ਠੀਕ ਹੈ।
ਬਸ ਇੱਕ ਐ ਵੀ ਆਹ ਝੋਟੀ ਵੀ ਵੇਚਣੀ ਹੈਗੀ ਆਪਾਂ ਨੇ, ਇਹ ਤੋਕੜ ਗੱਭਣ ਹੈ।
ਠੀਕ ਹੈ।
ਹਾਂਜੀ, ਇਹ ਵੀ ਪਲੂਣ ਹੈ, ਇਹ ਛਿੱਗ ਦੇ ਦੰਦ ਮੈਨੂੰ ਲੱਗਦਾ ਆਪਣਾ ਤੋਕੜ ਗੱਭਣ ਹੈ, ਨਾਲੇ ਗੱਭਣ ਹੈ ਤੇ ਨਾਲੇ ਦੁੱਧ ਦੇ ਰਹੀ ਹੈ।
ਠੀਕ ਹੈ, ਦੂਜੇ ਸੂਏ ਸੂਗੀ?
ਇਹ ਮੂਹਰੇ ਦੂਜੇ ਸੂਏ ਸੂ।
ਠੀਕ ਹੈ, ਇਹਦਾ ਕੀ ਉਹ ਹੈ ਰਿਕਾਰਡ ਵਗੈਰਾ?
ਇਹਨੇ ਦਿੱਤਾ 12 ਕਿਲੋ ਦੁੱਧ ਮੇਰੇ ਕੋਲ।
ਠੀਕ ਹੈ।
ਪਰ ਉਸ ਦਿਨਾਂ ਦੇ ਵਿੱਚ ਇਹ ਢਿੱਲੀ ਮੱਠੀ ਹੋ ਗਈ ਸੀ।
ਠੀਕ ਹੈ।
ਪਰ ਫੇਰ ਵੀ ਮੰਨ ਲਓ ਵੀ ਇਹਦਾ ਬੱਚਾ ਵੀ ਮਰ ਗਿਆ ਸੀ, ਇੰਨੀ ਕੁ ਸੀਲ ਨਿਕਲੀ ਹੈਗੀ। ਹੁਣ ਵੀ ਇਹਦੇ ਲਈ ਲੋਕਾਂ ਦੀਆਂ ਝੋਟੀਆਂ ਪਹਾੜਾ ਭਾਲਦੀਆਂ ਨੇ।
ਠੀਕ ਹੈ।
ਇਹਦੇ ਕੋਲ ਫੱਟੀ ਡੇਗੋ ਤੇ ਬਸ ਇਹਨੂੰ ਆਪਦੇ ਆਪ ਪਤਾ ਲੱਗ ਜਾਂਦਾ ਵੀ ਹਾਂ, ਹੁਣ ਮੇਰੇ ਧਾਰ ਦਾ ਟਾਈਮ ਹੋ ਗਿਆ।
ਠੀਕ ਹੈ, ਹੁਣ ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
ਇਹ ਦਿਨਾਂ 'ਚ ਹੀ ਹੈ ਹਜੇ ਤੱਕ।
ਓਕੇ।
15-20 ਦਿਨਾਂ 'ਚ ਹੀ ਕਹਿ ਲਈਏ ਆਪਾਂ।
ਠੀਕ ਹੈ, ਇਹਦੇ ਕਿਹੜਾ ਟੀਕਾ ਲੱਗਿਆ ਹੋਇਆ?
ਇਹਦੇ ਆਹ ਆਪਣਾ ਅਜਮੇਰ ਡਾਕਟਰੀਆਂ ਨੇ ਭਰਿਆ ਸੀਗਾ।
ਠੀਕ ਹੈ।
ਉਹ ਹਿਸਾਰ ਵਾਲਾ ਕਹਿੰਦੇ ਸੀਗੇ।
ਬੋਵਾਈਨ ਹਿਸਾਰ ਦਾ?
ਹਾਂ, ਉਹੀ ਚੀਜ਼ ਕਹਿੰਦੇ ਤੇ ਉਹ ਕਹਿੰਦੇ ਵੀ ਅਸੀਂ ਹਿਸਾਰ ਤੋਂ ਟੀਕੇ ਮੰਗਾਉਣੇ ਵੀ।
ਚਲੋ ਉਹ ਵੀ ਚੰਗੇ ਟੀਕੇ ਨੇ।
ਹਾਂ।
ਚੱਲ ਕਟਰੂ ਪਾਲਣ ਦਾ ਤੁਸੀਂ ਮਾੜਾ ਜਿਹਾ ਨੁਕਤਾ ਦਿਓ ਬਾਈਆਂ ਨੂੰ ਜਿਹੜੇ ਦੇਖ ਰਹੇ ਨੇ।
ਵੀਰੇ,
ਕਈ ਵਾਰ ਪਲਦੇ ਨਹੀਂ ਹੈਗੇ ਕਟਰੂ, ਗੱਲਾਂ ਤਾਂ ਬਹੁਤ ਹੋ ਜਾਂਦੀਆਂ ਨੇ। ਅਗਲਾ ਕੀ ਹੈ ਨਾ, ਇਹ ਥੋੜੇ ਜਿਹੇ ਦਿਨ ਤਾਂ ਦੇਖਭਾਲ ਕਰਦਾ, ਭੱਜ ਨੱਠ ਕਰਦਾ, ਉਦੋਂ ਬਾਅਦ ਫਿਰ ਛੱਡ ਦਿੰਦੇ ਨੇ।
ਥੋੜੇ ਦਿਨਾਂ ਵਾਲਾ ਤਾਂ ਵੀਰੇ ਮੇਰੀ ਗੱਲ ਸੁਣ ਲਓ, ਜਿਹੜਾ ਥੋੜੇ ਦਿਨਾਂ ਦਾ ਕੰਮ ਕਰੂਗਾ ਉਹ ਤਾਂ ਫੇਲ ਹੋਊਗਾ ਕਦੇ ਵੀ, ਦੇਖ ਲਿਓ।
ਇਹ ਤਾਂ
ਜਿਹਨੇ ਬੱਚਾ ਪਾਲਣਾਗਾ ਤਾਂ ਮੰਨ ਲਓ ਵੀ 2 ਮਹੀਨੇ ਤਾਂ ਉਹਨੂੰ ਕਮ ਸੋ ਕਮ ਰੱਜਵਾਂ ਦੁੱਧ ਚਾਹੀਦਾ, ਜਿੰਨੇ ਚਿਰ ਉਹ ਕੱਖ ਨਹੀਂ ਖਾਂਦਾ।
ਠੀਕ ਹੈ।
ਲੋਕੀ 20 ਦਿਨਾਂ ਦਾ ਬੱਚਾ ਕੱਖਾਂ ਤੇ ਲਾ ਲੈਂਦੇ ਨੇਗੇ, ਪਰ ਫਾਇਦਾ ਨਹੀਂ।
ਸਹੀ ਗੱਲ ਹੈ, ਦੁੱਧ ਤੇ
ਦੁੱਧ ਦੀ ਰੱਖਣਾ ਚਾਹੀਦਾ।
ਠੀਕ ਹੈ, ਫਿਰ ਉਦੋਂ ਬਾਅਦ?
ਕਿਉਂਕਿ ਜੇ ਅੱਜ ਯਾਰ ਹਨੇਰੀ ਬੁੱਲਾ ਮਾੜਾ ਜਿਹਾ ਵੀ ਆਉਂਦਾ ਤਾਂ ਮੰਨ ਲਓ ਦਰਖਤ ਜਰਕ ਦੇਣੇ ਡਿੱਗ ਜਾਂਦਾ।
ਸਹੀ ਗੱਲ।
ਜੇ ਉਹਦੀ ਜੜ 'ਚ ਚੰਗੀ ਮਿੱਟੀ ਲੱਗੀ ਹੋਈ ਹੈ ਤਾਂ ਭਰਾਵੋ ਉਹ ਡਿੱਗਦਾ ਨਹੀਂ।
ਸਹੀ ਗੱਲ ਹੈ।
ਜੇ ਹੁਣ ਆਪਾਂ ਮੰਨ ਲਾ ਵੀ ਇਹਦੀ ਜੜ ਮਜ਼ਬੂਤ, ਅੱਜ ਤਾਂ ਇਹਨੂੰ ਆਪਾਂ ਦੁੱਧ ਨਾ ਛੱਡੀਏ।
ਸਹੀ ਗੱਲ ਹੈ।
ਅੱਗੇ ਜਾ ਕੇ ਦਾਣਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ।
ਕਈ ਵਾਰੀ ਕਟਰੂ ਕੀ ਹੁੰਦਾ ਨਾ, ਕਮਜ਼ੋਰੀ 'ਚ ਬਹਿ ਜਾਂਦੇ ਨੇ ਜਾ ਕੇ। ਜਿੰਨਾ ਹੁਣ ਖਰਚਾ ਆਪਾਂ ਪਾਲਣ ਤੇ ਕਰਦੇ ਆਂ, ਉਦੋਂ ਬਾਅਦ ਕਮਜ਼ੋਰੀ 'ਚ ਬਹਿ ਕੇ ਉਦੋਂ ਬਾਅਦ ਦਵਾਈਆਂ ਤੇ ਡਾਕਟਰੀ ਦਾ ਉਦੋਂ ਬਾਅਦ ਖਰਚਾ ਕਰ ਦਿੰਦੇ ਨੇ।
ਉਦੋਂ ਉਹ ਬਚਦਾ ਤਾਂ ਫਿਰ ਆਪੇ ਨਹੀਂ ਨਾ, ਉਹਦੀ ਜੜ ਤਾਂ ਮਜ਼ਬੂਤ ਕਰੀ ਨਹੀਂ ਆਪਾਂ ਨੇ।
ਕਈ ਵਾਰੀ ਬਚਦਾ ਫਿਰ ਵੀ ਨਹੀਂ ਉਹ।
ਅੱਜ ਇਹਨੂੰ ਜਿਹੜੇ ਦੁੱਧ ਦੀ ਲੋੜ ਆ ਉਹ ਛੱਡਣਾ ਚਾਹੀਦਾ।
ਠੀਕ ਹੈ। ਜੇ ਜੀ ਆਪਾਂ ਨੇ ਝੋਟੀ ਦੀ ਹੈ ਨਾ ਕਟਰੂ ਹੁੰਦੇ ਚੰਗੀ ਦੇਖਭਾਲ ਕਰੀਏ ਤਾਂ ਅੱਜ ਇਹ 2.75 ਸਾਲ ਦੀ ਸੂਪੀ।
ਸਵਾਤੀ।
ਸਵਾਤੀ ਇਹ।
ਹਾਂਜੀ।
ਤਾਂ ਫਿਰ ਉਹ ਖੁਰਾਕ ਦੇ ਸਿਰ ਤੇ, ਦੇਖਭਾਲ ਦੇ ਸਿਰ ਤੇ।
ਹਜੇ ਇਹਨੇ ਦੁੱਗ ਦੇ ਦੰਦ ਮੰਨ ਲਓ ਵੀ ਕੱਢੇ ਨੇ।
ਠੀਕ ਹੈ।
ਤੋੜ ਕੇ ਕੱਢ ਗਈ, ਸਮਝ ਗਿਆ?
ਬਾਕੀ ਜਿਹੜੇ
ਚੌਕ ਦੀਆਂ ਉਵੇਂ ਜਿਵੇਂ ਖੜੀਆਂ ਨੇ।
ਸਹੀ ਗੱਲ ਹੈ। ਜਿਹੜੀ ਬਲੱਡ ਲਾਈਨ ਹੈ, ਬਹੁਤ ਚੰਗਾ ਰੋਲ ਅਦਾ ਕਰਦੀ ਹੈ ਉਹ ਚੀਜ਼।
ਰੋਲ ਅਦਾ ਤਾਂ ਫਿਰ ਮੈਂ ਪਹਿਲਾਂ ਕਹਿ ਕੇ ਹਟਿਆ ਨਾ।
ਕਾਰਨ ਕੀ ਹੋ ਜਾਂਦਾ?
ਖਾਨਦਾਨ, ਜੇ ਬੰਦਾ ਖਾਨਦਾਨ ਦੇ ਪਿੱਛੇ ਚੱਲੂਗਾ ਤਾਂ ਕੁਝ ਗੱਲਾਂ ਚੰਗੀ ਹੀ ਨਿਕਲਣਗੀਆਂ।
ਕੀ ਹੁੰਦਾ ਨਾ, ਜਦੋਂ ਚੰਗਾ ਖਾਨਦਾਨ ਹੁੰਦਾ ਹੈ, ਉਹਦੀ ਕੇਅਰ ਵੀ ਉਨੀ ਹੁੰਦੀ ਹੈ ਚੰਗੀ।
ਦਿਲੋਂ ਹੁੰਦੀ ਹੈ ਉਹਦੀ।
ਦਿਲੋਂ
ਸ਼ੌਂਕ ਆਪਦੇ ਆਪ ਹੋਊਗਾ।
ਜਦੋਂ ਸ਼ੌਂਕ ਪੈਦਾ ਹੋ ਗਿਆ।
ਜਦੋਂ ਤੇਰੇ ਘਰੇ ਕੋਈ ਚੰਗੀ ਚੀਜ਼ ਆ ਨਾ, ਉਹਦਾ ਸ਼ੌਂਕ ਤੈਨੂੰ ਆਪਦੇ ਆਪ।
ਜੋ ਚੰਗਾ ਸ਼ੌਂਕ ਹੋ ਗਿਆ ਨਾ, ਫਿਰ ਉਹ ਕਟਰੂ ਦੀ ਦੇਖਭਾਲ ਵੀ ਪੂਰੀ ਕਰਦਾ ਹੈ।
ਬਾਈ ਜੀ, ਮੰਨਣਾ
ਨਮਾਉਣਾ ਧਮਾਉਣਾ ਦੁੱਧ, ਫਿਰ ਪੇਟ ਦੇ ਕੀੜਿਆਂ ਦੀ ਕੋਈ ਲੀਵਰ ਟੌਨਿਕ, ਕੋਈ ਪਾਊਡਰ ਵਗੈਰਾ।
ਸਾਰਾ ਕੁਝ ਸਮੇਂ ਤੇ ਆਪਦੇ ਆਪ ਗੌਰ ਆਊਗੀ ਵੀ ਮੇਰਾ ਮਹਿੰਗੇ ਮੁੱਲ ਦਾ ਡੰਗਰ ਨੁਕਸਾਨ ਚ ਜਾ ਰਿਹਾ।
ਸਮੇਂ ਤੇ। ਠੀਕ ਹੈ।
ਜਦੋਂ ਆਪਾਂ ਕੋਈ ਮੰਨ ਲਓ ਵੀ ਆਪਣੇ ਕੋਲੇ ਸੀਮਨ ਨਹੀਂ ਚੱਜ ਦਾ ਜਾਂ ਕੋਈ ਆਪਣੇ ਲਵੇ ਝੋਟੀ ਨਹੀਂ ਚੱਜ ਦੀ, ਮਾਂ ਦਾ ਕੋਈ ਰਿਕਾਰਡ ਨਹੀਂ ਜਾਂ ਕਿਵੇਂ ਵੀ, ਫੇਰ ਪਤਾ ਕੀ ਚੀਜ਼ ਹੈ, ਜੀਅ ਨਹੀਂ ਕਰਦਾ ਦਾਣਾ ਪਾਉਣ ਨੂੰ ਨਾ ਕੇਅਰ ਕਰਨ ਨੂੰ।
ਸਹੀ ਗੱਲ ਹੈ, ਕਿਉਂ ਜੇ ਚੰਗਾ ਹੋਊਗਾ ਫਿਰ ਚੰਗੇ ਦੀ ਫਿਰ ਚੰਗੀ ਲਾਈਨ ਬਣ ਜਾਂਦੀ ਹੈ।
ਬਾਈ ਜੀ, ਅੱਜ ਝੋਟੀ 70-80 ਹਜ਼ਾਰ ਦੀ ਵੀ ਮਿਲ ਜਾਂਦੀ ਹੈ।
ਸਹੀ ਗੱਲ ਹੈ। ਅੱਜ ਤੁਸੀਂ ਕਿੰਨਾ ਮੰਗ ਰਹੇ ਹੋ ਕਿਹਾ ਸੀ?
2.25 ਲੱਖ ਰੁਪਏ।
2.25 ਲੱਖ ਰੁਪਏ।
ਹਾਂਜੀ ਬਾਈ।
ਫਿਰ ਇਹ ਬਲੱਡ ਨੂੰ ਹੀ ਦੇਣਾ ਹੈ।
ਬਲੱਡ ਦੀ ਦੇਣ।
ਹੈਂ?
ਬਲੱਡ ਦੀ ਦੇਣ।
ਬਲੱਡ ਦੀ ਦੇਣਾ, ਬਾਕੀ ਉਮਰ ਘੱਟ ਹੈ।
ਉਮਰ ਘੱਟ ਹੈ, ਮਾਲਕ ਸੁੱਖ ਰੱਖੇ। ਵੀ ਅੱਜ ਇਹ ਲਾ ਲਓ ਤੁਸੀਂ ਆਮ ਜਿਹੜੀਆਂ ਨਾਰਮਲ ਝੋਟੀਆਂ ਕਹਾਉਂਦੀਆਂ ਨੇ ਚੰਗੇ ਕੱਦ ਵਾਲੀਆਂ ਜਾਂ ਕਿਵੇਂ ਵੀ, ਉਹਨਾਂ ਦੇ ਵਿੱਚ ਰਲੀ ਖੜੀ ਹੈ।
ਸਹੀ ਗੱਲ ਹੈ ਇਹ।
ਦੂਜੇ ਸੂਏ ਦੇ ਆ ਤੁਸੀਂ ਆਪ ਦੇਖੋ ਵੀ ਇਹਨੇ ਕੀ ਕਰ ਦੇਣਾ।
ਬਹੁਤ ਕੁਝ ਤੇ ਜਾਊਗੀ।
ਬਾਕੀ ਥਣ ਅਗਲਾ ਕੋਈ ਕੂਲੀ ਫੂਲੀ ਨਹੀਂ ਕਹਿ ਸਕਦਾ, ਫਿਰ ਐਂ ਕਹੂਗਾ ਵੀ ਹਾਂ ਕੋਈ ਚੀਜ਼ ਲੱਗੀ ਹੋਈ ਹੈ।
ਸਹੀ, ਥਣ ਥੁਣ ਚੰਗਾ ਲੱਗਿਆ ਹੋਇਆ ਹੈ।
ਫਿਰ ਗੱਲ ਖਾਨਦਾਨ ਤੇ ਆਊਗੀ ਫਿਰ।
ਖਾਨਦਾਨ ਤੇ ਆ ਥਣ ਦਿਖਾ ਵੀਰੇ ਮਾੜਾ ਜਿਹਾ ਲਵੇ ਲਾ ਕੇ।
ਗੱਲ ਖਾਨਦਾਨ ਤੇ ਆਊਗੀ ਨਾ ਫਿਰ।
ਚੱਡਾ ਚੁੱਡਾ ਬਹੁਤ ਵਧੀਆ ਬਣਿਆ ਹੋਇਆ ਹੈ। ਜਿਹੜਾ ਥਣਾਂ ਦਾ ਗੈਪ ਹੈ ਉਹ ਵੀ ਗਿੱਠ ਗਿੱਠ ਤੇ ਲੱਗਿਆ ਹੋਇਆ ਹੈ।
ਗਿੱਠ ਗਿੱਠ ਤੇ ਮਾਲਕ ਨੇ ਚੁਣ ਚੁਣ ਕੇ ਲਾਇਆ ਹੋਇਆ।
ਹੈ।
ਮਾਲਕ ਨੇ ਐਨ ਜਮੀ ਚੁਣ ਚੁਣ।
ਐਨ ਵਧੀਆ ਬਣਿਆ ਹੋਇਆ ਹੈ ਥਣ ਬਈ। ਕਈ ਵਾਰ ਕੀ ਹੁੰਦਾ ਨਾ, ਬੜੀ ਮਾੜੇ ਮਾੜੇ ਜਿਹੇ ਹੁੰਦੇ ਨੇ।
ਆ ਮਾੜਾ ਹਜੇ ਮੂਹਰਲੀਆਂ ਗੁੱਠਾਂ ਨੂੰ ਭਾਲਾ ਹੈ।
ਹੈ, ਅੱਛਾ।
ਮੂਹਰਲੀਆਂ ਗੁੱਠਾਂ ਨੂੰ ਤਾਂ ਕਰਕੇ ਨਹੀਂ ਇਹੋ ਜਿਹਾ ਨਾ ਜਿਵੇਂ ਪੀੜ੍ਹੀ ਦੇ ਪਾਵੇ ਨਹੀਂ ਹੁੰਦੇ।
ਸਹੀ ਗੱਲ ਹੈ।
ਮਿਸਤਰੀ ਐਨ ਗੁਣੀਆਂ ਚ ਕਰਕੇ ਲਾਉਂਦਾ, ਉਹ ਚੀਜ਼ ਆ ਥਣ ਤਾਂ ਲੱਗੀ।
ਬਾਕੀ ਅਗਲੇ ਜਿਹੜੇ ਸੂਏ ਨਾ, ਚੱਡਾ ਵੀ ਫਿਰ ਪੀੜ੍ਹੀ ਜਿੰਨੀ ਖੁੱਲੂਗਾ ਇਹਦਾ।
ਪੀੜ੍ਹੀ ਜਿੰਨਾ ਚੌੜਾ ਵੀਰੇ।
ਲੱਤਾਂ ਚੌੜੀਆਂ ਕਰ ਕਰ ਤੁਰੂ।
ਹਰ ਇੱਕ ਚੀਜ਼ ਹੋਰ ਲੋਕੀ ਪਤਾ ਕੀ ਚੀਜ਼ ਆ, ਜਾਂ ਜਿੱਦੇ ਵੀਡੀਓ ਬਣਾਉਣੀ ਆ ਜਾਂ ਕਿਸੇ ਗਾਹਕ ਨੂੰ ਵੇਚਣੀ ਆ ਜਾਂ ਕਰਨੀ ਆ, ਉਹਦੇ ਉਹਨਾਂ ਦੀ ਚੁਆਈ ਹੋ ਜਾਂਦੀ ਆ, ਕੋਈ ਨਹੀਂ ਉੱਠ ਕੇ ਚੋ ਦੋ 2:30 ਵਜੇ, 3 ਵਜੇ ਜਾਂ ਕਿਵੇਂ ਵੀ ਭਰਨਾ, ਆਪਣੀ ਆਮ ਨਾਰਮਲ 7 ਵਜੇ ਦੀ ਚੁਆਈ।
ਸਹੀ ਗੱਲ ਹੈ, ਵੀ ਆਕੜ ਨਹੀਂ ਰੱਖਦੇ ਤੁਸੀਂ।
ਐਕੜ ਉਕੜ ਦਾ ਮਸਲਾ ਹੀ ਨਹੀਂ।
ਸਹੀ ਗੱਲ ਹੈ।
ਕਿਉਂ ਆਕੜ ਤਾਂ ਤਾਂ ਰੱਖੀਏ ਜਿਹਦੇ ਪੱਲੇ ਥੱਲੇ ਨਾ ਹੋਵੇ ਕੁਛ, ਇਹਦੇ ਪੱਲੇ ਥੱਲੇ ਬਹੁਤ ਕੁਛ ਹੈ।
ਠੀਕ ਹੈ, ਤੂੰ ਆਪਣਾ ਨੰਬਰ ਬੋਲ ਦੇ ਵੀਰੇ।
ਨੰਬਰ ਵੀਰੇ ਆਪਣਾ 75299।
ਠੀਕ ਹੈ।
01835।
ਠੀਕ ਹੈ। ਚੰਗੇ ਪਸ਼ੂ ਖਰੀਦਣੇ ਤੇ ਵੇਚਣ ਵਾਸਤੇ ਤੈਨੂੰ ਸੰਪਰਕ ਕਰ ਸਕਦੇ ਨੇ?
ਬਿਰਲਾ ਵਿਰਲਾ ਕੰਮ ਆਇਆ ਹੁਣ ਤਾਂ।
ਠੀਕ ਹੈ।
ਬਾਹਲਾ ਵੱਡਾ ਕੰਮ ਨਹੀਂ ਰੱਖਿਆ।
ਠੀਕ ਹੈ।
ਜਿਹੜੇ ਦੋਸਤ ਮੰਨ ਲਾ ਵੀ ਐਂ ਕਹਿੰਦੇ ਨੇ ਕਿ ਵੀ ਹਾਂ ਵੀ ਭਾਈ ਇਹ ਸਾਡੇ ਤਾਂ ਉਹੀ ਆਉ ਕਰੂਗਾ।
ਸਹੀ ਗੱਲ ਹੈ, ਵਿਸ਼ਵਾਸ ਕਰਦੇ ਨੇ।
ਵਿਸ਼ਵਾਸ ਵਾਲੇ ਬਸ ਉਹਨਾਂ ਖਾਤਰ ਹੀ ਆ ਹੁਣ ਤਾਂ ਵਪਾਰ, ਵੱਡਾ ਵਪਾਰ ਨਹੀਂ ਰਿਹਾ।
ਸਹੀ ਗੱਲ ਹੈ।
ਨਾ ਵੱਡਾ ਕਰ ਰਹੇ ਆ।
ਠੀਕ ਹੈ।
ਹੁਣ ਵੈਸੇ ਕਰ ਰਹੇ ਆ ਕਿ ਇੱਕ ਦੋ ਝੋਟੀ ਦਾ ਜ਼ਰੂਰ।
ਠੀਕ ਹੈ।
ਹਾਂ।
ਵੀ ਸਿਰਫ ਹੀਰੇ ਹੀ ਚੁਣਦੇ ਹੋ ਤੁਸੀਂ?
ਹਾਂ, ਲੈ ਕੇ ਚੰਗਾ ਰਾਜੀ।
ਚੰਗਾ ਪਸ਼ੂ ਲੈ ਕੇ ਰਾਜੀ ਹੋ। ਉਹ ਨਹੀਂ ਹੈਗਾ ਵੀ ਤਿੱਲ ਲੈ ਲਈ, ਵਡੇਰੀ ਲੈ ਲਈ, 50-60 ਵਾਲੀ ਲੈ ਲਈ।
ਚੰਗਾ ਲੈ ਨਾ, ਉਹ ਉਹ ਚੀਜ਼ ਉਹ ਚੀਜ਼ ਨਹੀਂ ਲੈ ਕੇ ਰਾਜੀ।
ਚੰਗੇ ਵਾਸਤੇ।
ਚੰਗੇ ਵਾਸਤੇ।
ਠੀਕ ਆ ਬਈ, ਧੰਨਵਾਦ।
ਠੀਕ ਹੈ ਜੀ ਬਾਈ।